ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ ਯੁੱਗ ਦੇ ਵਿੱਚ ਦੁਨੀਆ ਨੇ ਬਹੁਤ ਤਰੱਕੀ ਕੀਤੀ ਹੈ, ਲੇਕਿਨ ਅੱਜ ਜੋ ਪੁਰਾਣੇ ਸੰਸਕਾਰ ਸੀ, ਸਾਡੇ ਵਾਲੇ ਪੈਰੇ ਦੇ ਬਜ਼ੁਰਗਾਂ ਦੀ ਇੱਜ਼ਤ ਕਰਦੇ ਸੀ। ਸੋ ਅਸੀਂ ਵੀ ਬੜੀ ਇੱਜ਼ਤ ਕਰਦੇ ਸਾਂ, ਡਰਦੇ ਹੁੰਦੇ ਸਾਂ ਆਪਣੇ ਬਜ਼ੁਰਗਾਂ ਕੋਲ, ਗਾਲ ਬੜੀ ਪਾਉਂਦੇ ਸੀ। ਸੋ ਅੱਜ ਦੇ ਬੱਚੇ ਜਿਹੜੇ ਨੇ ਬੋਲਦੇ ਨੇ ਔਰ ਆਪਣੇ ਮਾਂ ਪਿਓ ਦੀ ਇੱਜ਼ਤ ਕਰਨੀ ਭੁੱਲ ਗਏ ਨੇ, ਆਸ਼ਰਮਾਂ 'ਚ ਛੱਡ ਜਾਂਦੇ ਨੇ। ਉਹਦੀਆਂ ਮੈਂ ਚੰਦ ਲਾਈਨਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਕਰਾਂਗਾ ਜੀ। ਆਦਮੀ ਨੂੰ ਮਿੱਟੀ ਕਰ ਦੇਣ ਮਜਬੂਰੀਆਂ, ਮਾੜਿਆਂ ਦਿਨਾਂ 'ਚ ਭੈਣ ਭਾਈਆਂ ਵਿੱਚ ਦੂਰੀਆਂ। ਆਦਮੀ ਨੂੰ ਮਿੱਟੀ ਕਰ ਦੇਣ ਮਜਬੂਰੀਆਂ, ਮਾੜਿਆਂ ਦਿਨਾਂ 'ਚ ਭੈਣ ਭਾਈਆਂ ਵਿੱਚ ਦੂਰੀਆਂ। ਓਹੀਓ ਪੁੱਤ ਘਰ ਵਿੱਚੋਂ ਬਾਹਰ ਕੱਢ ਦੇ, ਓਹੀਓ ਪੁੱਤ ਘਰ ਵਿੱਚੋਂ ਬਾਹਰ ਕੱਢ ਦੇ, ਜਿਹਨੂੰ ਸੀ ਖਵਾਉਂਦੀ ਮਾਂ ਕੁੱਟ ਕੁੱਟ ਚੂਰੀਆਂ। ਆਦਮੀ ਨੂੰ ਮਿੱਟੀ ਕਰ ਦੇਣ ਮਜਬੂਰੀਆਂ, ਮਾੜਿਆਂ ਦਿਨਾਂ 'ਚ ਭੈਣ ਭਾਈਆਂ ਵਿੱਚ ਦੂਰੀਆਂ।